ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਬਨੂੜ ਜੋ ਸਾਡੇ ਟ੍ਰੈਫਿਕ ਇੰਚਾਰਜ ਨੇ ਸਤੀਸ਼ ਕੁਮਾਰ ਜੀ, ਉਹਨਾਂ ਦੇ ਕੋਲ ਆਇਆ ਸੀਗਾ, ਜੋ ਅੱਜ ਸਰਕਾਰ ਨੇ ਨਵਾਂ ਕਾਨੂੰਨ ਜੋ ਟ੍ਰੈਫਿਕ ਦੇ ਉੱਤੇ ਲਾਗੂ ਕੀਤਾ, ਜੋ ਨਾਬਾਲਗ ਬੱਚੇ ਆ ਟੂ ਵੀਲਰ ਤੇ ਜੋ ਫੋਰ ਵੀਲਰ ਆ, ਉਹਦੇ ਪਾਬੰਦੀ ਲਗਾਈ ਗਈ ਆ। ਔਰ ਜੇਕਰ ਅਜਿਹਾ ਕੋਈ ਵਹੀਕਲ ਨਾਬਾਲਗ ਬੱਚਾ ਫੜਿਆ ਗਿਆ ਤਾਂ ਜੋ ਮਾਪੇ ਦੇ ਉੱਤੇ ਜੋ ਕਾਨੂੰਨੀ ਕਾਰਵਾਈ ਜੋ ਸਰਕਾਰ ਵੱਲੋਂ ਤੈਅ ਕੀਤਾ ਗਿਆ ਕਾਨੂੰਨ, 3 ਸਾਲ ਦੀ ਸਜ਼ਾ ਔਰ 25,000 ਰੁਪਏ ਦਾ ਜੁਰਮਾਨਾ ਹੈ ਆ। ਉਸ ਸੰਬੰਧ ਵਿੱਚ ਅਸੀਂ ਟ੍ਰੈਫਿਕ ਇੰਚਾਰਜ ਜੋ ਹੈ ਸਤੀਸ਼ ਕੁਮਾਰ ਜੀ ਬਨੂੜ ਤੋਂ, ਉਹਨਾਂ ਨਾਲ ਗੱਲਬਾਤ ਕਰਨ ਆਏ ਸੀ ਅਸੀਂ। ਵੀਰ ਜੀ, ਦੱਸਿਓ ਮਾੜਾ ਜਿਹਾ ਕੀ ਇਹ ਨਵਾਂ ਕਾਨੂੰਨ ਬਣ ਕੇ ਆਇਆ ਜੋ?
ਮੈਂ ਐਸਆਈ ਸਤੀਸ਼ ਕੁਮਾਰ। ਜੋ ਵੀ 18 ਸਾਲ ਤੋਂ ਘੱਟ ਉਮਰ ਦੇ ਬੱਚੇ ਚਾਰ ਪਹੀਆ ਵਾਹਨ ਜਾਂ ਦੋ ਪਹੀਆ ਵਾਹਨ ਚਲਾਉਣਗੇ, ਜਿਹੜੇ ਲਾਇਸੈਂਸ ਨਹੀਂ ਹੈਗਾ, ਤੇ ਉਹਨਾਂ ਦੇ ਖਿਲਾਫ ਜੋ ਵੀ ਸੋਧ ਕੀਤਾ ਗਿਆ, ਧਾਰਾ 199 ਏ ਅਤੇ ਧਾਰਾ 199 ਬੀ, ਇਹਦੇ ਤਹਿਤ ਇਹਨਾਂ ਦੇ ਜਿਹੜੇ ਚਲਾਨ ਕੱਟੇ ਜਾਣਗੇ, ਚਲਾਨਾਂ ਦੇ ਵਿੱਚ 25,000 ਰੁਪਏ ਤੱਕ ਦਾ ਜੁਰਮਾਨਾ ਤੇ 3 ਸਾਲ ਦੀ ਮਾਂ-ਬਾਪ ਨੂੰ ਜਾਂ ਕਿਸੇ ਦਾ ਵੀ ਵਹੀਕਲ ਕੋਈ ਮੰਗ ਕੇ ਲਿਆਏਗਾ, ਉਹਨੂੰ ਸਜ਼ਾ ਹੋ ਸਕਦੀ ਹੈ।
ਠੀਕ ਹੋਈ। ਤੇ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਦੱਸੋ ਜੀ ਉਪਾਅ, ਕਿਉਂਕਿ ਅੱਜ ਕੱਲ ਮੋਟਰਸਾਈਕਲ ਤਾਂ ਹਰੇਕ ਬੰਦੇ ਦੇ ਘਰ ਹੀ ਖੜਾ ਹੈ ਐਕਟਿਵਾ ਮੋਟਰਸਾਈਕਲ, ਤੇ ਸਰਦਾ ਵੀ ਹੈ ਨਹੀਂ ਬੱਚਿਆਂ ਦਾ। ਹੁਣ ਸਕੂਲ ਜਾਣਾ ਹੁੰਦਾ ਬੱਚਿਆਂ ਨੇ, ਜਾਂ ਕੋਈ ਬਿਰਧ ਕੋਈ ਘਰਾਂ ਦਾਦਾ ਦਾਦੀ, ਉਹਨੂੰ ਦਵਾਈ ਬੂਟੀ ਦਵਾਉਣੀ, ਸ਼ਹਿਰ ਵਿੱਚ ਆਉਣਾ 5-4 ਕਿਲੋਮੀਟਰ ਦੇ ਉੱਤੇ, ਉਹਨੂੰ ਕਿਵੇਂ ਲਾਗੂ ਕਰੋਗੇ ਆਪਾਂ ਫਿਰ?
ਦੇਖੋ ਸਰ, ਜਿਹੜੇ ਮਤਲਬ ਕਿ 50 ਸੀਸੀ ਦੇ ਇਲੈਕਟ੍ਰੋਨਿਕ ਵਹੀਕਲ ਨੇ, ਉਹਨਾਂ ਨੂੰ ਚਲਾ ਸਕਦੇ ਨੇ, 16 ਸਾਲ ਦਾ ਬੱਚੇ ਦਾ ਲਾਇਸੈਂਸ ਬਣੇਗਾ।
ਜੀ। ਠੀਕ ਹੋ।
ਜਿਹੜਾ 100 ਸੀਸੀ ਦਾ ਐਕਟਿਵਾ ਜਾਂ ਮੋਟਰਸਾਈਕਲ ਆ, ਉਹ 18 ਸਾਲ ਤੋਂ ਘੱਟ ਜੇ ਚਲਾਓਗੇ, ਲਾਇਸੈਂਸ ਨਹੀਂ ਬਣੇਗਾ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ।
ਠੀਕ ਹੋ। ਸਰ, ਜਿਵੇਂ ਇਹ ਅਚਾਨਕ ਕਾਨੂੰਨ ਬਣ ਕੇ ਆ ਗਿਆ, ਇਹਦੀ ਪਹਿਲਾਂ ਕੋਈ ਜਾਗਰੂਕਤਾ ਨਹੀਂ ਆਪਾਂ ਨੂੰ ਫੈਲਾਉਣੀ ਚਾਹੀਦੀ ਸੀ ਸਮਾਜ ਦੇ ਵਿੱਚ, ਤਾਂ ਜੋ ਲੋਕਾਂ ਨੂੰ ਪਤਾ ਲੱਗ ਜਾਂਦਾ ਸੀ ਕਾਨੂੰਨ ਬਾਰੇ?
ਸਰ ਦੇਖੋ, ਇਹ 2019 ਚ ਕਾਨੂੰਨ ਬਣਿਆ, ਉਦੋਂ ਦੇ ਹੀ ਸਾਰੇ ਸਕੂਲਾਂ 'ਚ ਸੈਮੀਨਾਰ ਲਗਾਏ ਜਾ ਰਹੇ ਆ। ਹੁਣ ਵੀ ਸਾਡੇ ਡੀਐਸਪੀ ਸਾਹਿਬ ਤੇ ਮਤਲਬ ਸਾਡੇ ਜਿੰਨੇ ਇੰਸਪੈਕਟਰ ਸਾਹਿਬ ਨੇ, ਸਾਰੇ ਪੰਜਾਬ ਦੇ ਵਿੱਚ ਹੀ ਮਤਲਬ ਇਹਨਾਂ ਦਾ ਸੈਮੀਨਾਰ ਸਕੂਲਾਂ 'ਚ ਜਾ ਕੇ ਲਾ ਰਹੇ ਆ। ਅਸੀਂ ਵੀ ਲਾ ਰਹੇ ਆ ਵੀ ਇਹਨੂੰ ਜਿੰਨਾ 1 ਤਰੀਕ ਤੋਂ ਸਰ ਇਹ ਲਾਗੂ ਮਤਲਬ ਕਿ ਹੋਏਗਾ ਜੀ।
1 ਅਗਸਤ ਤੋਂ?
1 ਅਗਸਤ ਤੋਂ ਸਰ।
ਠੀਕ ਹੋ ਜੀ। ਤੇ ਸਰ ਜੀ, ਜਿਵੇਂ ਜੇ ਛੋਟਾ ਬੱਚਾ, ਜਿਵੇਂ ਤੁਸੀਂ ਦੱਸਿਆਗਾ ਵੀ ਜੋ ਬਗੈਰ ਗੇਅਰ ਤੋਂ ਜੋ ਛੋਟੀ ਐਕਟਿਵਾ ਹੈਗੀ ਆ, ਉਹਦਾ ਲਾਇਸੈਂਸ ਬਣੂਗਾ ਜਾਂ ਕੋਈ ਰੂਲ ਹੈਗਾ ਜਾਂ ਬਗੈਰ ਲਾਇਸੈਂਸ ਤੋਂ ਵੀ ਚੱਲ ਸਕਦੀ ਆ?
ਨਹੀਂ ਸਰ, 16 ਸਾਲ ਦਾ ਜਿਹੜਾ ਬੱਚਾ ਹੈ ਉਹ ਲਾਇਸੈਂਸ ਬਣਾ ਸਕਦਾ ਹੈ ਵਿਦਆਊਟ ਗੇਅਰ, ਉਹ ਚਲਾ ਸਕਦੇ ਨੇ।
ਠੀਕ ਹੈ।
ਜਿਹੜਾ 18 ਸਾਲ ਤੋਂ ਬੱਚਾ, ਉਹਦਾ ਲਾਇਸੈਂਸ ਬਣਾ ਕੇ ਫਿਰ ਜਿਹੜਾ ਮਰਜ਼ੀ ਵਹੀਕਲ ਚਲਾ ਸਕਦਾ ਜੀ ਉਹ।
ਠੀਕ ਹੈ ਸਰ। ਤੇ ਇਹ ਫਿਰ ਤੁਸੀਂ ਕਿਵੇਂ ਲਾਗੂ ਕਰੋਗੇ ਪਹਿਲੀ ਤਰੀਕ ਤੋਂ? ਕਿਵੇਂ ਵਾ ਕਿ ਕੋਈ ਨਾਕਾਬੰਦੀ ਹੋਊਗੀ ਜਾਂ ਕਿੱਦਾਂ ਦਾ ਹੋਊਗਾ ਰੂਲ ਤੁਹਾਡਾ ਇਹ?
ਜਿਵੇਂ ਵੀ ਸਰ ਸਾਡੇ ਡੀਐਸਪੀ ਸਾਹਿਬ, ਟ੍ਰੈਫਿਕ ਪਟਿਆਲਾ ਦੇ ਇੰਸਪੈਕਟਰ ਸਾਹਿਬ ਜਿਵੇਂ ਵੀ ਹੁਕਮ ਕਰਨਗੇ, ਉਸ ਹਿਸਾਬ ਨਾਲ ਸਰ ਇਹ ਲਾਗੂ ਹੋਏਗਾ ਜੀ।
ਠੀਕ ਸਰ, ਧੰਨਵਾਦ ਜੀ, ਮਿਹਰਬਾਨੀ। ਇਹ ਸਨ ਸਾਡੇ ਨਾਲ ਟ੍ਰੈਫਿਕ ਇੰਚਾਰਜ ਸਤੀਸ਼ ਕੁਮਾਰ ਜੀ ਬਨੂੜ ਤੋਂ, ਜਿਨ੍ਹਾਂ ਨੇ ਇਸ ਨਵੇਂ ਕਾਨੂੰਨ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।